ਹਾਂਜੀ ਵੀਰ ਜੀ, ਕੀ ਕਾਰਨ ਬਣਿਆ ਕਿ ਤੁਹਾਨੂੰ ਅੱਜ ਇੱਕ ਪਾਈਪਲਾਈਨ ਦੇ ਖੱਡ ਕੋਲੇ ਇਕੱਠੇ ਹੋਣਾ ਪਿਆ ਜੀ?
ਸਭ ਤੋਂ ਪਹਿਲਾਂ ਅਸੀਂ ਅਵਾਜ਼ ਪਿੰਡਾਂ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਤੋਂ ਕੋਈ ਮੁਸੀਬਤ ਆਈ ਸੀ ਤੇ ਉਹਦੇ ਕਵਰੇਜ ਕਰਨ ਆਏ ਆ। ਇਹ ਉਸ ਪਾਈਪਲਾਈਨ ਦੇ ਖੱਡੇ ਤੇ ਸਾਨੂੰ ਤਾਂ ਇਕੱਠੇ ਹੋਣਾ ਪਿਆ ਜੀ। ਅੱਜ ਤੋਂ ਲਗਭਗ ਤਕਰੀਬਨ ਸਾਲ ਪਹਿਲਾਂ ਵੀ ਅਸੀਂ ਪਾਈਪਲਾਈਨ ਪਾ ਕੇ ਲਿਆਏ ਸੀਗੇ। ਉੱਥੋਂ ਤਰੋਬੜੀ ਮਾਈਨਰ ਸੂਆ ਲੰਘਦਾ ਸੀਗਾ ਜਿੱਥੋਂ ਸ਼ੁਰੂ ਕੀਤੀ ਸੀ। ਉੱਥੇ ਹੁਣ ਸੋਲਰ ਮੋਟਰ ਲੱਗੀ ਆ, ਬੋਰ ਕਰਕੇ ਪਿੰਡ ਦੇ ਵਾਟਰ ਵਰਕਸ ਤੱਕ ਪਾਈਪਲਾਈਨ ਪਹੁੰਚੀ ਆ ਮਿੱਠੇ ਪਾਣੀ ਦੀ। ਸਾਡੇ ਪਿੰਡ ਦਾ ਪਾਣੀ ਖਾਰਾ ਹੋਣ ਕਰਕੇ ਬੰਦਿਆਂ ਦਾ ਤਾਂ ਪੀਣਾ ਕੀ ਆ, ਸਾਡੇ ਪਸ਼ੂ ਵੀ ਪਾਣੀ ਨਹੀਂ ਪੀਂਦੇ ਸੀਗੇ, ਜਾਨਵਰ ਵੀ ਨਹੀਂ ਪੀਂਦੇ ਸੀ। ਜੇ ਬਾਹਰ ਦਾ ਬੰਦਾ, ਸਾਡੇ ਪਿੰਡ ਤੋਂ ਕੋਈ ਬਾਹਰ ਦਾ ਬੰਦਾ ਆ ਕੇ ਇੱਕ ਗਲਾਸ ਪਾਣੀ ਦਾ ਪੀ ਜੇ ਤਾਂ ਉਹਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਇੱਥੋਂ ਤੱਕ ਪਾਣੀ ਮਾੜਾ ਸੀ। ਪਰ ਹੁਣ ਕੱਲ ਸਾਡੇ ਪਿੰਡ ਦਾ ਦੋ ਧਿਰਾਂ ਦਾ ਨਿੱਜੀ ਆਪਸੀ ਮਸਲਾ ਸੀਗਾ, ਇੱਕ ਸਾਡੇ ਪਿੰਡ ਦਾ ਤੇ ਇੱਕ ਉਹਨਾਂ ਦੇ ਦਾ। ਉਹਨਾਂ ਨੇ ਆਪਦੀ ਨਿੱਜੀ ਪੈਲੀ ਮਿਣੀ, ਮੌਲਵੀ ਵਾਲੇ ਦਾ ਬੰਦੇ ਸੀਗੇ, ਉਹਨਾਂ ਨੇ ਆ ਕੇ ਕਿਹਾ ਵੀ ਜੰਡਲ ਦੇ ਵਿੱਚ ਅਸੀਂ ਦੋ ਕਰਮਾਂ ਵੱਧਦੇ ਹਾਂ, ਕਰਮ ਵੱਧਦੇ ਹਾਂ। ਪਰ ਜਦੋਂ ਮੌਲਵੀ ਵਾਲੇ ਦਾ ਸਾਬਕਾ ਸਰਪੰਚ ਤੇ ਇੱਕ ਨੰਬਰਦਾਰ, ਉਹ ਦੋ ਜਣੇ ਆਏ ਤੇ ਉੱਥੇ ਸਾਡੇ ਪਿੰਡ ਦੇ ਵੀ ਕੋਈ ਚਾਰ ਮੈਂਬਰ ਸੀਗੇ, ਇਹਨਾਂ ਨੇ ਉੱਥੇ ਮਿਣੀ, ਪਰ ਉਹ ਜਿਹੜੇ ਬੰਦੇ ਤੋਂ ਦੋ ਕਰਮਾਂ ਜਾਂ ਕਰਮ ਮੰਗਦੇ ਸੀ ਉਹਦੀ ਪਹਿਲਾਂ ਹੀ ਦੋ ਕਰਮਾਂ ਘਟ ਗਈ। ਠੀਕ ਹੈ ਜੀ। ਫਿਰ ਉਹ ਬੰਦਾ ਦਾ ਮੈਂ ਤਾਂ ਜਾਂ ਤਾਂ ਮੇਰੀ ਪੂਰੀ ਕਰ ਦਿਓ ਤੇ ਮੈਂ ਛੱਡ ਦਿੰਦਾ, ਤੇ ਨਹੀਂ ਮੈਂ ਨਹੀਂ ਵੀ ਵੱਟ ਪਾਉਣ ਦੇਣੀ ਗੀ। ਉਹਨੂੰ ਇਹ ਗੱਲਾਂ ਦੇ ਵੀ ਜੇ ਤੂੰ ਵੱਟ ਨਹੀਂ ਪਾਉਣ ਦੇਣੀ ਤਾਂ ਅਸੀਂ ਤੁਹਾਡੀ ਪਾਈਪਲਾਈਨ ਪੱਟ ਦਿਆਂਗੇ। ਉਹ ਤਾਂ ਮੈਨੂੰ ਉਹ 'ਚ ਕੀ ਆ, ਪੱਟ ਨਹੀਂ ਪੱਟ ਦਿਓ, ਉਹ ਸਾਰੇ ਪਿੰਡ ਦੀ, ਮੇਰੇ ਇਕੱਲੇ ਦੀ ਥੋੜੀ ਆ। ਜੇ ਤਾਂ ਇਕੱਲੇ ਦੀ ਹੁੰਦੀ ਤਾਂ ਉਹ ਲੜਦਾ ਉਹਦੇ ਨਾਲ, ਪਰ ਉਹ ਨਹੀਂ ਲੜਿਆ। ਕਿਉਂਕਿ ਕਿਉਂ ਨਹੀਂ ਲੜਿਆ? ਉਹਦੀ ਨਿੱਜੀ ਨਹੀਂ ਸੀ ਪੈਪ, ਉਹਨੇ ਨਿੱਜੀ ਨਹੀਂ ਲੰਘਾਈ ਸੀ, ਇਹ ਸਾਰੇ ਪਿੰਡ ਦੀ ਲੰਘੀ ਸੀ ਪੈਪ, ਸਾਰੇ ਪਿੰਡ ਦੀ। ਸਾਡੇ ਜੰਡਲੇ ਪਿੰਡ ਵੀ ਪਾਣੀ ਵਰਤਦਾ ਤੇ ਗਾਂਹ ਨੰਦ ਸਿੰਘ ਝੁੱਗੀਆਂ ਸਾਡੇ ਤੋਂ ਉਹਨੂੰ ਵੀ ਇਹ ਪਾਣੀ ਜਾਂਦਾ। ਇਹ ਦੇਖੋ, ਐਮਐਲਏ ਸਾਹਿਬ ਨੂੰ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹਦਾ ਨੀਂਹ ਪੱਥਰ ਰੱਖਿਆ ਗਿਆ, ਪੰਦਰਵਾਂ ਉਦਘਾਟਨ ਕੀਤਾ ਗਿਆ, ਤਾਂ ਉਦ- ਉਦਘਾਟਨ ਕੀਤਾ ਤਾਂ ਪੰਦਰਾਂ ਪੰਦਰਵੇਂ ਵਿੱਤ ਕਮਿਸ਼ਨ ਸਕੀਮ ਤਹਿਤ ਸਾਨੂੰ ਪੈਸਾ ਮਿਲਿਆ। ਕੁਛ ਆਪਦੇ ਕੋਲੋਂ ਵੀਹ ਲੱਖ ਰੁਪਇਆ ਕਿਵੇਂ ਵੀ ਫੰਡ ਪਾ ਕੇ ਸਾਨੂੰ ਦਿੱਤਾ ਉਹਨਾਂ ਨੇ, ਐਮਐਲਏ ਸਾਹਿਬ ਨੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਿੱਠਾ ਪਾਣੀ, ਬਹੁਤ ਸਰਕਾਰਾਂ ਆਈਆਂ ਗਈਆਂ ਪਰ ਸਾਨੂੰ ਮਿੱਠਾ ਪਾਣੀ ਦਾ ਹੱਲ ਅਹ, ਗੋਲਡੀ ਐਮਐਲਏ ਨਹੀਂ ਕਰਵਾਇਆ।
ਤੇ ਹੁਣ ਤੁਸੀਂ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੈ? ਜੇ ਅਗਰ ਉਹ ਪਾਈਪਲਾਈਨ ਮੰਨ ਕੇ ਚੱਲੋ ਪਾਣੀ ਦੀ ਜਿਸ ਹਿਸਾਬ ਨਾਲ ਉਹਨੇ ਕੱਟੀ ਹੈ ਉਹ ਸੈੱਟ ਨਹੀਂ ਕਰਦੇ, ਤਾਂ ਤੁਹਾਡੀ ਅੱਗੇ ਦੀ ਰਣਨੀਤੀ ਕੀ ਹੋਏਗੀ?
ਅਸੀਂ ਤਾਂ ਜੀ ਪ- ਧਿਆਏ ਮਰਨਾ ਹੀ ਮਰਨਾ, ਤੇ ਫਿਰ ਅਸੀਂ ਕਿਸੇ ਰੋਡ ਤੇ ਨਿਕਲਾਂਗੇ, ਕੋਈ ਵੱਡਾ ਐਕਸ਼ਨ ਕਰਾਂਗੇ।
ਤੇ ਕਦੋਂ ਪਾਣੀ ਬੰਦ ਕੀਤਾ ਗਿਆ ਉਹਨਾਂ ਨੇ?
ਅੱਜ ਸਵੇਰ ਕੀਤਾ ਗਿਆ, ਸਵੇਰ ਉਹਨਾਂ ਨੇ ਤਕਰੀਬਨ ਨੌ ਸਾਢੇ ਨੌ ਵਜੇ ਉਹਨਾਂ ਨੇ ਭੰਨੀ ਆ, ਤਿੰਨ ਭਰਾ ਜੀ।
ਨੌ ਕੁ ਵਜੇ, ਸਾਢੇ ਕੁ ਨੌ ਤੇ ਅਹ, ਅੱਜ ਸਵੇਰ ਸਾਢੇ ਨੌ, ਨੌ ਸਾਢੇ ਨੌ ਵਜੇ ਬੰਦ ਕੀਤਾ ਗਿਆ।
ਲਗਭਗ। ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਤੁਹਾਡੇ ਪਿੰਡਾਂ ਨੂੰ ਪਾਣੀ ਆਉਣਾ ਬੰਦ, ਸਪਲਾਈ ਕਰਤਾ।
ਬੰਦ ਹੋ ਗਿਆ ਜੀ। ਹਾਂਜੀ, ਇਹਨੇ ਵੀ ਦੇਖੋ ਤੁਸੀਂ ਉਹ ਵੀ ਐ ਨਹੀਂ ਵੀ ਕੋਈ ਹਲ ਵੱਜਿਆ ਜਾਂ ਕਿਵੇਂ, ਕੰਘਾਂ ਨਾਲ ਪੱਟ ਕੇ ਕੰਘਾਂ ਨਾਲ ਪੱਟ ਕੇ ਉਹ ਟੋਆ ਪੱਟਿਆ, ਤਿੰਨ ਚਾਰ ਫੁੱਟ ਲਗਭਗ ਟੋਆ ਸੀਗਾ, ਤੇ ਫਿਰ ਉਹ ਵੀ ਕਈ ਮਾਰੀ ਮੂਰੀ ਗਈ ਉਹ ਤੇ।
ਤੇ ਜਦੋਂ ਮੰਨ ਲਓ ਤੁਸੀਂ ਇਹ ਪਾਈਪਲਾਈਨ ਲਗਾਈ ਆ, ਉਸ ਟਾਈਮ ਉਹਨਾਂ ਦੀ ਸਹਿਮਤੀ ਲਈ ਗਈ?
ਹਾਂਜੀ, ਉਹਨਾਂ ਤੋਂ ਪੁੱਛ ਕੇ ਲੰਘਾਇਆ ਜੀ।
ਪੁੱਛ ਕੇ ਲੰਘਾਈ ਹੈ ਜੀ।
ਉਹਨਾਂ ਤੋਂ ਅਗਲੇ ਵਾਹਨ ਨੇ ਰੋਕਤਾ ਸੀਗਾ, ਪਰ ਨਹੀਂ ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਨਹੀਂ ਲੰਘਾਈ, ਆਪਾਂ ਪਾਸੇ ਲੰਘਾਈ ਕਿ ਵਿੱਚ।
ਉਹ ਹੋਰ ਪਾਸੇ ਕਰੀ ਇਹਦੇ ਇਹਦੇ ਇਹ ਸਹਿਮਤੀ ਸੀ।
ਹਾਂ, ਇਹਨਾਂ ਨੇ ਇਹ ਇਹਦੀ ਸਹਿਮਤੀ ਸੀਗੀ। ਉਸ ਤੋਂ ਅੱਗੇ ਜੇ ਤੋਂ ਤੋਂ ਸਹਿਮਤੀ ਬਣਦੀ ਹੈ, ਅਸੀਂ ਉਵੇਂ ਲੰਘਦੀ ਰਹੀ ਹੈ ਪੈਪ, ਇਹ ਸਾਰਿਆਂ ਦੇ ਪੁੱਛ ਕੇ ਲੰਘੀ ਆ। ਜੇ ਕਿਤੇ ਸਹਿਮਤੀ ਨਾ ਹੁੰਦੀ, ਅੱਜ ਇਹਨਾਂ ਨੇ ਥੱਲੇ ਪਾਈ ਜਿਹੜੀ ਦੁੱਖ ਨਹੀਂ ਦਿੰਦੀ ਸੀ, ਕੋਈ ਲੀਕ ਨਹੀਂ, ਉਹ ਪੱਟਦੀ ਪੈਪ, ਤੇ ਜੇ ਸਹਿਮਤੀ ਨਾ ਹੁੰਦੀ ਤੇ ਇਹਨਾਂ ਨੇ ਪੈਪ ਪੈਨ ਕਿਵੇਂ ਦੇਣੀ ਸੀ? ਇਹ ਤਾਂ ਹੁਣ ਇਹ ਕਹੀ ਜਾਂਦੇ ਵਿੱਚੋਂ ਵੀ ਕਿਤੇ ਧਮਕੀਆਂ ਹੀ ਦਿੰਦੇ ਆ ਵੀ ਕਰਨਾ ਤਾਂ ਮੰਨ ਕੇ ਚੱਲੋ ਵੀ ਉਹ ਤਾਂ ਜੇ ਤਾਂ ਬੰਦਾ ਛੋਟੇ ਦਿਮਾਗ ਦਾ ਹੁੰਦਾ ਤੇ ਇਹੋ ਜਿਹਾ ਕੰਮ ਕਰਦਾ। ਜੇ ਕਹੋ ਕਿ ਨਹੀਂ ਮੈਂ ਖਾਲ ਪੱਟ ਦਿਆਂਗੇ, ਢਾਹ ਦਿਆਂਗੇ, ਐਂ ਕਰ ਦਿਆਂਗੇ, ਐਂ ਤਾਂ ਫਿਰ ਹੁਣ ਪਿੱਛੋਂ ਜਿਹੜਾ ਤਰੋੜੀ ਮਾਈਨਰ ਆਇਆ ਚੱਲਿਆ ਤੇ ਕੱਲ ਨੂੰ ਸ਼ਿੰਬਲ ਦੇ ਕਹਿਣਗੇ ਅਸੀਂ ਸੂਹਾ ਬੰਦ ਕਰ ਦਿੰਦੇ ਆ, ਸੂਹਾ ਢਾ ਦਿੰਦੇ ਆ।
ਦਰਿਆ ਵਿੱਚੋਂ ਕਿਵੇਂ
ਯਾਨੀ ਕਿ ਦੋ ਘਰਾਂ ਦੀ ਆਪਸੀ ਲੜਾਈ ਦੇ ਵਿੱਚ ਜੇ
ਦਰਿਆ ਕਿਵੇਂ ਆਉਂਦੇ ਆ? ਲੜਾਈ ਵੀ ਕੋਈ ਨਹੀਂ ਜੀ, ਕਿਉਂਕਿ ਲੜਾਈ ਐਵੇਂ ਸੀ ਧੱਕਾ।
ਧੱਕਾ ਧੱਕਾ ਕਰ ਰਹੇ
ਜੇ ਲੜਾਈ ਆਪਾਂ ਸੁਣਨ ਮੁਤਾਬਕ ਵੀ ਉਹ ਸਰਕਾਰੀ ਰਿਪੋਰਟ ਹੁੰਦੀ ਜਾਂ ਕੋਈ ਸਰਕਾਰੀ ਕਾਨੂੰਗੋ ਪਟਵਾਰੀ ਆ ਕੇ ਮਿਹਨਤੀ ਕਰਵਾ ਕੇ ਜਾਂਦਾ, ਠੀਕ ਆ, ਤੇ ਉਹ ਬੰਦੇ ਨੂੰ ਅਸੀਂ ਵੀ ਸਾਡੀ ਪੰਚਾਇਤ ਪਿੰਡ ਦੀ ਵੀ ਆਂਦੀ ਵੀ ਤੂੰ ਬਈ ਇਹਨੂੰ ਛੱਡ, ਹੱਕ ਤੇਰਾ ਬਣਦਾ ਵੀ ਉਹਨੂੰ ਦੇਣੀ ਆ, ਪਰ ਉਹ ਪਹਿਲੇ ਦੋ ਕਰਮਾਂ ਵਾ ਘੱਟ ਵਾਹੀ ਜਾਂਦਾ ਬੰਦਾ।
ਯਾਨੀ ਕਿ ਕੋਈ ਲੇਜ਼ਰ ਲਾਈਟ ਨਾਲ, ਮਸ਼ੀਨ ਨਾਲ ਜਾਂ ਅ, ਪਟਵਾਰੀ ਕਾਨੂੰਗੋ ਦੀ ਅ, ਹਾਜ਼ਰੀ ਤੋਂ ਬਿਨਾਂ
ਪ੍ਰਾਈਵੇਟ।
ਨਹੀਂ, ਉਹਨੇ ਪ੍ਰਾਈਵੇਟ ਹੋ ਸਕਦਾ ਕਰਾਈ ਹੋਵੇ, ਪਰ ਕਾਨੂੰਗੋ ਪਟਵਾਰੀ ਦੀ ਕੋਈ ਉਹਦੇ ਵਿੱਚ ਰੋਲ ਨਹੀਂ ਸੀ, ਉੱਥੇ ਨਹੀਂ ਸੀਗੇ ਵੀ ਪ੍ਰਾਈਵੇਟ ਬੰਦੇ ਤੋਂ ਕਰਵਾਈ ਹੋਵੇ ਜਾਂ ਆਪਦੇ ਜਰੀਬ ਜਾਂ ਫੀਤੇ ਨਾਲ ਖਿੱਚ ਕੇ ਕੀਤੀ ਹੋਵੇ, ਠੀਕ ਹੈ ਆਪਦੀ।
ਮਿਹਨਤੀ ਕੀਤੀ?
ਤੇ ਕੱਲ ਵੀ ਇਹਨਾਂ ਨੇ ਇਸੇ ਤਰ੍ਹਾਂ ਹੀ ਵੀ ਆਪਦੇ ਹੱਥਾਂ ਪੈ ਵੀ ਉਹਨਾਂ ਨੇ ਜਰੀਬ ਨਾਲ ਮਾਰੀ, ਫੀਤੇ ਨਾਲ ਹੀ ਮਾਰੀ ਆ, ਕੋਈ ਉੱਥੇ ਲੇਜ਼ਰ ਲੇਟ ਵਾਲਾ ਕੋਈ ਕੱਲ ਕੁਛ ਨਹੀਂ ਸੀਗਾ ਜੀ।
ਤੇ ਇਹਦੇ ਨਾਲ ਵੀ ਹੁਣ ਇਹਨਾਂ ਦੇ ਰੌਲੇ ਦੇ ਵਿੱਚ ਦੋ ਪਿੰਡ ਤੇ ਆਏ ਮਾਰ ਕੇ, ਤੇ ਅ, ਕਿੰਨੇ ਪਿੰਡਾਂ ਨੂੰ ਪਾਣੀ ਜਾਂਦਾ ਸੀ? ਦੋ ਪਿੰਡਾਂ।
ਦੋ ਪਿੰਡਾਂ ਨੂੰ ਜਾਂਦਾ ਸੀਗਾ।
ਦੋ ਪਿੰਡਾਂ, ਯਾਨੀ ਕਿ ਦੋ ਪਿੰਡਾਂ ਦਾ ਇਹਨਾਂ ਨੇ ਪਾਣੀ ਨੂੰ ਤੋਂ ਤਿਹਾਏ ਮਾਰ ਦਿੱਤਾ ਹੈ।
ਹਾਂਜੀ ਹਾਂਜੀ।
ਠੀਕ, ਧੰਨਵਾਦ। ਹੈ ਆਪਣਾ ਜੀ?
ਮੇਰਾ ਨਾਮ ਗੁਰਮਨ ਸਿੰਘ ਸੰਧੂ ਹੈ।
ਤੇ ਅੱਜ ਜੋ ਤੁਹਾਡੇ ਪਿੰਡ ਮਸਲਾ ਭਖਿਆ ਹੋਇਆ ਹੈ, ਕਿ ਕਿ- ਕੀ ਮਸਲਾ ਭਖਿਆ ਹੋਇਆ ਹੈ?
ਮੋ ਪਿੰਡ ਮੌਲਵੀ ਵਾਲੇ ਦੇ ਲੋਕਾਂ ਨੇ ਸਾਡੇ ਪਿੰਡ ਨੂੰ ਪਾਣੀ ਜਾਂਦੀ ਦੀ ਪੈਪ ਵੱਢ ਦਿੱਤੀ ਅਤੇ ਅਸੀਂ ਸੁਬਾਹ ਦੇ ਪਾਣੀ ਤੋਂ ਭੁੱਖੇ ਤਿਹਾਏ ਬੈਠੇ ਹਾਂ ਅਤੇ ਸਾਨੂੰ ਦੂਜੇ ਪਿੰਡਾਂ ਤੋਂ ਪਾਣੀ ਲਿਆਉਣਾ ਪੈ ਰਿਹਾ ਹੈ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਮੌਲਵੀ ਵਾਲੇ ਤੋਂ ਸਾਡੀ ਪੈਪ ਸੂਤ ਕੀਤੀ ਜਾਵੇ ਅਤੇ ਸਾਡੇ ਪਿੰਡ ਨੂੰ ਪਾਣੀ ਦਿੱਤਾ ਜਾਵੇ। ਲੋਕਾਂ ਨੇ ਉਹ ਕਈ ਪਿੰਡਾਂ ਦੇ ਲੋਕ ਛਬੀਲਾਂ ਅਤੇ ਲੰਗਰ ਲਾਉਂਦੇ ਹਨ, ਪਰ ਸਾਡੇ ਪਿੰਡ ਦੇ ਮੌਲਵੀ ਵਾਲੇ ਲੋਕਾਂ ਨੇ ਪਾ- ਪਾਣੀ ਪੀਣ ਵਾਲੀ ਪੈਪ ਵੱਢ ਦਿੱਤੀ ਅਤੇ ਦੋ ਪਿੰਡਾਂ ਨੂੰ ਭੁੱਖੇ ਤਿਹਾਏ ਮਾਰ ਦਿੱਤਾ ਹੈ।